ਮਰਵਾਇਆ ਨਾਲ ਨਹੀਂ ਕੁਛ ਬਣਨਾ, ਤੇ ਹੋ ਸਕਦੀ ਹੈ ਤੇਰੇ ਕਰਮ 'ਚ ਰਾਜ ਹੋਵੇ ਕਰਨਾ, ਪਰ ਤੂੰ ਬੈਠ ਕੇ ਗੁਜ਼ਰਾਨ ਕਰ। ਇੱਕ ਦਿਨ ਕਹਿੰਦਾ ਵੀ ਤੇਰੇ ਬੈਠੇ ਤੇ ਗੁਜ਼ਰਾਨ ਨਹੀਂ ਹੋਣੀ, ਤੂੰ ਸ਼ਿਕਾਰ ਵਗ ਜਾ ਕਰ। ਉਹ ਗੋਰਖ ਨੂੰ ਕਹਿਣ ਲੱਗਿਆ ਬਸੰਤ, ਕਹਿੰਦਾ ਜੀ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਜੀਵ ਮਾਰਨਾ ਮਹਾਪਾਪ ਹੈ, ਇੱਕ ਪਾਸੇ ਮੈਨੂੰ ਸ਼ਿਕਾਰ ਤੋਰ ਦਿਓ। ਕਹਿੰਦਾ ਮਹਾਪਾਪ ਪੇਟ ਲਈ ਆ ਬੇਟਾ, ਜੀਵ ਜੇ ਇੱਕ ਤੂੰ ਮਾਰ ਦੇਂਗਾ, ਇਹੋ ਜਿਹੇ ਜੀਵ ਪਏ ਨੇ ਸ਼ੇਰ, ਚਿੱਤਾ, ਬਘਿਆੜ, ਜਿਹੜੇ ਕਈ ਜੀਵਾਂ ਨੂੰ ਰੋਜ਼ ਖਾ ਕੇ ਪੈਂਦੇ ਨੇ, ਉਹਨਾਂ ਨੂੰ ਇੱਕ ਦੇ ਮਾਰਨ ਨਾਲ ਕਈ ਜੀਵਾਂ ਦੀ ਜਾਨ ਬਚਦੀ ਹੈ। ਉਹਨੇ ਵੀ ਉਹੀ ਗੱਲ ਕਰਿਆ ਕਰੇ, ਤੜਕੇ ਵਗ ਜਿਆ ਕਰੇ, ਸਾਰਾ ਦਿਨ ਸ਼ਿਕਾਰ ਖੇਡਿਆ ਕਰੇ ਜੀ ਸ਼ੇਰ ਚਿੱਤਿਆਂ ਦਾ, ਮਕਾਨ ਤੇ ਜਦੋਂ ਜਾਵੇ ਲਾਉਣੇ ਉਹ ਵੀ। ਇੱਕ ਦਿਨ ਮਤਲਬ ਕੀ ਹੋਇਆ, ਪੰਜ ਸਾਲ ਦਾ ਉਹਨਾਂ ਦਾ ਰਾਮਦਾਸ ਨੇ ਦੱਸਿਆ ਵੀ ਪੰਜ ਸਾਲ ਦਾ ਤੁਹਾਡਾ ਵਿਛੋੜਾ ਪਊ। ਸਾਲ ਬਾਅਦ, ਡੂਢ ਸਾਲ ਬਾਅਦ ਇੱਕ ਦਿਨ ਮਤਲਬ ਦੁਪਹਿਰੇ ਨਿਕਲ ਗਿਆ ਉਹ ਬਸੰਤ ਸ਼ਿਕਾਰ ਨੂੰ ਘੋੜਾ ਲੈ ਕੇ। ਦੁਪਹਿਰੇ ਹਨੇਰੀ ਆਈ ਬਹੁਤ ਜ਼ਿਆਦਾ, ਜਿਵੇਂ ਕਾਲੀਆਂ ਬੋਲੀਆਂ ਚੜ੍ਹਦੀਆਂ ਹੁੰਦੀਆਂ, ਹੁਣ ਤਾਂ ਪਾਣੀ ਹੋ ਗਏ, ਰੇਤਾ ਬਾਹਲਾ ਚੜ੍ਹਦਾ ਹੁੰਦਾ ਜਿਸ ਦਾ ਪੈਰ ਆਪਦੇ, ਇਹੀ ਜਿਹੀ ਕਾਲੀ ਬੋਲੀ ਚੜ੍ਹੀ ਵੀ ਉਹ ਇੱਕ ਦਰਖਤ ਦੇ ਥੱਲੇ ਆ ਕੇ ਬੈਠ ਗਿਆ। ਸ਼ੇਰ ਨੇ ਸ਼ਿਕਾਰ ਮਾਰਨਾ ਸੀ, ਚਿੱਤਾ ਮਾਰਦਾ ਜਾਂ ਸ਼ੇਰ ਮਾਰਦਾ, ਬਘਿਆੜ ਮਾਰਦਾ। ਹੁਣ ਸ਼ੇਰ ਕੋਈ ਨਜ਼ਰ ਨਾ ਆਇਆ। ਜਦੋਂ ਬੈਠਾ ਬੈਠਾ ਜੀ ਆ, ਜਦੋਂ ਹਨੇਰੀ ਬਾਹਲੀ ਚੱਲੀ, ਇੱਕ ਸ਼ੇਰ ਗਰਜਿਆ ਲਵੇ। ਸ਼ੇਰ ਗਰਜਿਆ ਤੇ ਕਿਰਪਾਨ ਚਮਕੀ, ਜਦੋਂ ਕਿਰਪਾਨ ਦਾ ਖੂਹ ਖਾ ਕੇ ਜੀ ਸ਼ੇਰ ਭੱਜ ਚੱਲਿਆ। ਉਹਨੇ ਘੋੜਾ ਮਗਰ ਲਾਇਆ, ਰਾਤੋਂ ਰਾਤ ਰਾਤੋਂ ਰਾਤ ਜੀ ਆ ਕੇ ਗਏ ਹੋਵੇ ਉੱਥੇ। ਅੱਧੀ ਰਾਤ ਨੂੰ ਕਿਤੇ ਮਿੱਛਰ ਸ਼ਹਿਰ ਕਿਉਂ ਨਾ ਆ ਗਏ, ਨਾਲੇ ਘੋੜਾ ਤੇ ਨਾਲੇ ਮਤਲਬ ਸ਼ੇਰ। ਸ਼ੇਰ ਉੱਥੇ ਸ਼ਹਿਰ ਤੋਂ ਬਾਹਰ ਡਰ ਗਿਆ। ਉਹਨੇ ਆਖਿਆ ਵੀ ਆਪਾਂ ਆਰਾਮ ਕਰ ਲਈਏ ਹੁਣ ਰਾਤ ਨੂੰ। ਜਦੋਂ ਪਹਿਰੇਦਾਰ ਕੋਲੇ ਗਿਆ, ਪਹਿਰੇਦਾਰ ਨੂੰ ਕਹਿੰਦਾ ਵੀ ਐਂ ਕਰਕੇ ਬਾਹਰ ਖੋਲ, ਮੈਂ ਬਾਜ਼ਾਰ 'ਚ ਜਾਣਾ ਹੈ। ਉਹ ਕਹਿੰਦਾ ਇੱਥੇ ਤਾਂ ਕਮਲਿਆ ਸ਼ੇਰ ਪੈਂਦਾ ਹੈ, ਬਾਜ਼ਾਰ ਨਹੀਂ ਕਿਵੇਂ ਖੁੱਲ੍ਹ ਜੂ ਇਹ, ਇਹ ਤਾਂ ਤੜਕੇ ਖੁੱਲ੍ਹਾ ਹੁੰਦਾ। ਉਹਨੇ ਆਖਿਆ ਵੀ ਸ਼ੇਰ ਆਪਾਂ ਨੇ ਮਾਰਨਾ ਸੀ ਯਾਰ, ਸ਼ੇਰ ਇੱਥੇ ਪੈਂਦਾ। ਕਹਿੰਦਾ ਕਿੰਨੇ ਕੁ ਵਜੇ? ਕਹਿੰਦਾ ਬਾਰਾਂ ਵਜੇ ਤੱਕ ਟਾਈਮ ਹੈ, ਬਾਰਾਂ ਵਜੇ ਤੱਕ ਆ ਆਉਂਦਾ ਰੋਜ਼। ਉਹਨੇ ਵੀ ਢਾਕ ਤਲਵਾਰ ਲਾ ਕੇ ਖੜ ਗਿਆ। ਹੁਣ ਜਿਹਨੇ ਆਪਦੀ ਜਾਨ ਦੀ ਪਰਵਾਹ ਨਹੀਂ ਕਰਨੀ, ਉਹਨੂੰ ਸ਼ੇਰ ਦਾ ਡਰ ਕੀ ਹੈ? ਸ਼ੇਰ ਨਹੀਂ ਡਰਦਾ ਹੁੰਦਾ। ਸ਼ੇਰ ਆ ਕੇ ਜਦੋਂ ਗਰਜਿਆ ਤੇ ਸ਼ੇਰ ਨਾਲ ਝਪਟ ਹੋਈ ਜੀ, ਬਸੰਤ ਨੇ ਸ਼ੇਰ ਮਾਰਤਾ। ਸ਼ੇਰ ਮਾਰਤਾ, ਨਚਿੱਤਾ ਹੋ ਕੇ ਪੈ ਗਿਆ, ਸਰਾਣਾ ਸ਼ੇਰ ਦਾ ਲਾਇਆ ਤੇ ਮੁੱਦੇ ਮੁੱਦਿਆਂ ਨਾਲ ਸੁੱਤਾ ਪਿਆ। ਚੌਂਕੀਦਾਰ ਕਤਵਾਲ ਨੂੰ ਕਹਿਣ ਲੱਗਿਆ ਜਾ ਕੇ, ਕਹਿੰਦਾ ਵੀ ਐਂ ਕਰਕੇ ਇੱਕ ਛੋਟਾ ਜਿਹਾ ਛੋਕਰਾ ਹੈ ਤੇ ਉਹਨੇ ਸ਼ੇਰ ਮਾਰਤਾ। ਕਹਿੰਦਾ ਚੱਲ ਦੇਖ ਜਾ ਕੇ। ਜਦੋਂ ਕਤਵਾਲ ਨੂੰ ਤੇ ਚੌਂਕੀਦਾਰਾਂ ਨੇ ਦੋਨਾਂ ਨੇ ਦੇਖਿਆ ਸ਼ੇਰ ਨੂੰ ਮਾਰੀ ਬੈਠਾ ਹੈ, ਸਾਲਾ ਛੋਟਾ ਜਿਹਾ ਕਿੱਧਰੋਂ ਆਇਆ ਹੋਊ ਇਹ, ਤੇ ਆਪਾਂ ਜੇ ਹੋਰ ਕਰੀਏ, ਜੇ ਇਹਨੂੰ ਮਾਰ ਦਈਏ, ਆਪਾਂ ਰਾਜੇ ਤੋਂ ਇਨਾਮ ਲੈ ਲਾਂਗੇ।
ਉਹਨਾਂ ਨੇ ਕੀ ਕਰਿਆ ਜੀ, ਸੁੱਤੇ ਪਏ ਦੀ ਜਾ ਕੇ ਧੌਣ ਤੇ ਟੱਕ ਲਾਤਾ। ਧੌਣ ਤੇ ਟੱਕ ਲਾਤਾ, ਇੱਕ ਉਸੇ ਘੋੜੇ ਤੇ ਲੱਦ ਕੇ ਇੱਕ ਘੁਮਿਆਰ ਟੋਆ ਸੀ ਮੀਲ ਤੇ ਸਵਾ ਮੀਲ ਤੇ, ਘੁਮਿਆਰ ਟੋਏ 'ਚ ਸਿੱਟੇ। ਉਹਨਾਂ ਨੇ ਭਾਅ ਦਾ ਮਾਰਿਆ ਜੀ, ਜਿਨ੍ਹਾਂ ਨੂੰ ਪ੍ਰਮਾਤਮਾ ਰੱਖੇ ਉਹਨਾਂ ਨੂੰ ਮਾਰਨ ਵਾਲਾ ਕੋਈ ਨਹੀਂ। ਘੋੜਾ ਤੇ ਆਪਦੇ ਘਰ ਬੰਨ੍ਹ ਲਿਆ ਜਾ ਕੇ ਕਤਵਾਲ ਨੇ। ਤੜਕੇ ਕਚਹਿਰੀ ਲੱਗੀ ਜੀ, ਉਸੇ ਰੂਪ ਤੋਂ ਸ਼ੇਰ ਚੱਕਿਆ, ਸ਼ੇਰ ਜਾ ਕੇ ਰਾਜੇ ਦੇ ਰੱਖਤਾ। ਕਹਿੰਦਾ ਜੀ ਐਂ ਕਰਕੇ ਸ਼ੇਰ ਮਾਰਿਆ ਬੁਰੇ ਬਹਾਦਰੋਂ ਬਈ। ਉਹਨਾਂ ਨੇ ਜਿਹੜਾ ਚੌਂਕੀਦਾਰ ਸੀ ਉਹ ਕਤਵਾਲ ਬਣਾਤਾ, ਉਹ ਦਰੋਗਾ ਬਣਾਤਾ ਜੇਲ੍ਹ ਦਾ, ਉਹਦਾ ਦੇਤਾ। ਉੱਧਰੋਂ ਜਿਨ੍ਹਾਂ ਨੂੰ ਪ੍ਰਮਾਤਮਾ ਰੱਖਦਾ, ਰਾਤ ਦਾ ਕਿਸੇ ਨੇ ਕਿਹਾ ਹੋਇਆ ਵੀ ਮੈਨੂੰ ਇੱਕ ਘੁਮਿਆਰ ਨੂੰ, ਲਾਲੂ ਲਾਲੂ ਘੁਮਿਆਰ ਸੀ, ਇੱਕ ਮਿੱਟੀ ਦੀ ਗਧੀ ਲਿਆ ਕੇ ਦੇ। ਲਾਲੂ ਨੇ ਹਨੇਰੇ ਹੱਕੀ ਗਧੀ ਗਧੀ ਜਾ ਕੇ ਜਦੋਂ ਗਹਿਣਾ ਟੋਏ 'ਚ ਗਿਆ ਤੇ ਉੱਥੇ ਮੁੰਡਾ ਪਿਆ ਉਹ। ਉਹਨੇ ਦੇਖਿਆ ਅੱਠ ਪੱਲਾ ਲਾ ਕੇ ਧੌਣ ਦਾ ਜ਼ਖਮ ਹੈ, ਸਾਂਸ ਹੈਗੇ ਦੇ ਵਿੱਚ, ਸਾਂਸ ਹੈਗੀ ਤੇ ਜੀ ਉਹਨੇ ਘੋੜੇ ਤੇ ਲੱਦ ਲਿਆਂਦਾ, ਗਧੇ ਤੇ ਗਧੇ ਤੇ ਲਿਆਂਦਾ। ਲਾਲੂ ਦੇ ਔਲਾਦ ਹੈ ਨਹੀਂ ਸੀ। ਉਹਨੇ ਮਲ੍ਹਮ ਪੱਟੀ ਕਰਾ ਕੇ ਜੀ, ਪ੍ਰਮਾਤਮਾ ਜਿਨ੍ਹਾਂ ਨੂੰ ਰੱਖਦਾ, ਉਹਨਾਂ ਨੇ ਪੁੱਤਰਾਂ ਵਾਂਗ ਉਹਦੀ ਸੇਵਾ ਕਰੀ ਬਹੁਤ। ਨੌ ਬਰ ਨੌ ਹੋ ਗਿਆ, ਤਾਗਿਆਂ ਨਾਲ ਸਿਉਂਤਾ। ਤੇ ਸਿਉਂ ਕੇ ਇੱਕ ਦਿਨ ਕੀ ਹੋਇਆ ਵੀ ਸਾਨੂੰ ਧਰਮ ਰਾਮਦਾਸ ਨੇ ਕਿਹਾ ਸੀ ਵੀ ਰਾਜ ਮੁੱਛਰ ਦਾ ਮਿਲੂ, ਹੌਲੀ ਹੌਲੀ ਆਪਾਂ ਪਤਾ ਲਈਏ। ਲਾਲੂ ਦਾ ਭੇਤ ਨਹੀਂ ਦਿੱਤਾ ਲਾਲੂ ਨੂੰ। ਕਹਿੰਦਾ ਪਿਤਾ ਜੀ ਮੈਂ ਜੇ ਸੈਰ ਕਰਿਆ ਵਾਂ। ਬਸੰਤ ਜਦੋਂ ਸੈਰ ਕਰਨ ਗਿਆ ਬਾਜ਼ਾਰ 'ਚ, ਉੱਧਰੋਂ ਕਤਵਾਲ ਆਉਂਦਾ ਹੈ। ਕਤਵਾਲ ਨੇ ਸਿਆਣ ਲਿਆ ਵੀ ਸਾਲਾ ਧੌਣ ਦਾ ਟੱਕ ਲੱਗਦਾ, ਉਹੀ ਬੰਦਾ ਲੱਗਦਾ, ਇਹ ਕੀ ਹੋ ਗਿਆ, ਇਹ ਤਾਂ ਸਾਲੇ ਆਪਾਂ ਮਾਰੇ ਜਾਵਾਂਗੇ ਜੇ ਗੱਲ ਬਾਹਰ ਹੋ ਗਈ ਕੋਈ। ਉਹਨੇ ਵੀ ਕੰਜਰੀ ਸੁਕਾਈ ਕਤਵਾਲ ਨੇ, ਕੰਜਰੀ ਨੂੰ ਸੁਕਾ ਕੇ ਜੀ ਦੂਸ਼ਣ ਲਾ ਕੇ ਰੌਲਾ ਪਾਇਆ। ਉਹ ਤਾਂ ਜੀ ਜੇਲ੍ਹ 'ਚ ਚੱਕ ਕੇ ਸਿੱਟਤਾ ਉਹਨਾਂ ਨੇ, ਦਰੋਗੇ ਨੇ ਜੇਲ੍ਹ 'ਚ ਚੱਕ ਕੇ ਸਿੱਟਿਆ ਹੋਇਆ ਜੀ। ਉੱਥੇ ਪ੍ਰਮਾਤਮਾ ਦੀ ਬੰਦਗੀ ਕਰਿਆ ਪਿਆ ਵੀ ਦੇਖ ਲੈ ਤੂੰ ਪ੍ਰਮਾਤਮਾ ਸੱਚੇ ਪਾਤਸ਼ਾਹ, ਮਿਰਗਾਂ ਨੂੰ ਤਾਂ ਜੰਗਲੀ ਲੰਘਾਉਣਾ ਤੇ ਜਿਨ੍ਹਾਂ ਦੇ ਇਹੋ ਜਿਹੇ ਨੈਣ ਹੁੰਦੇ ਨੇ ਉਹਨਾਂ ਨੂੰ ਸਰਦਾਰੀਆਂ ਕਰਾਉਣਾ। ਬਹੁਤ ਉਹਨੇ ਛੰਦ ਗਾਏ ਤੇ ਅਖੀਰ ਪ੍ਰਮਾਤਮਾ ਦਾ ਨਾਮ ਲੈਂਦਾ ਰਿਹਾ। ਚੱਕੀ ਪਿਹਾਇਆ ਕਰੇ, ਜੌਆਂ ਦੀ ਰੋਟੀ ਦਿਆ ਕਰੇ। ਸਾਲ ਬਾਅਦ, ਦੋ ਸਾਲਾਂ ਬਾਅਦ ਵੀ ਉੱਥੇ ਇੱਕ ਸ਼ਾਹੂਕਾਰ ਦਾ ਜਹਾਜ਼ ਬੰਦਰਗਾਹ ਤੇ ਖੜ ਗਿਆ। ਬੰਦਰਗਾਹ ਤੇ ਖੜ ਗਿਆ ਜੀ, ਜੋਸ਼ੀਆਂ ਤੋਂ ਜੋਸ਼ ਲਵਾਈ, ਜਹਾਜ਼ ਨਾ ਤੁਰੇ। ਉਹ ਕਹਿੰਦਾ ਵੀ ਐਂ ਕਰਕੇ ਬੰਦੇ ਦੀ ਭੇਟਾ ਮੰਗਦਾ। ਜੋਸ਼ੀ ਕਹਿਣ ਲੱਗੇ, ਕਹਿੰਦੇ ਵੀ ਪਰਦੇਸੀ ਬੰਦਿਆਂ, ਮੈਨੂੰ ਤਾਂ ਬੰਦਾ ਮੁਸ਼ਕਿਲ ਹੈ ਲੱਭਣਾ।
ਕਹਿੰਦਾ ਵੀ ਉਹ ਦੋਸ਼ੀ ਕਹਿਣ ਲੱਗੇ ਵੀ ਇੱਕ ਤੈਨੂੰ ਜੁਗਤ ਦੱਸ ਦਿੰਦੇ ਆ, ਤੂੰ ਨਿਆਜ਼ਾਂ ਨਿਆਮਤਾਂ ਲੈ ਕੇ ਵਗ ਜਾ, ਇੱਥੇ ਰਾਜੇ ਨੂੰ ਰਾਜ ਮਿਲਿਆ ਹੋਇਆ, ਉਹਦੇ ਕੋਲ ਰੋਈ ਪਿੱਟੀ ਜਾ ਕੇ, ਜੇ ਦਿਆਲੂ ਹੋ ਜੇ ਰਾਜਾ ਤੈਨੂੰ ਉਹ ਕੈਦੀ ਬਖਸ਼ ਦੂ ਕੋਈ। ਉਹ ਰਾਜੇ ਦੇ ਜਦੋਂ ਆਇਆ ਜੀ, ਉਹ ਰੋਣ ਪਿੱਟਣ ਲੱਗਿਆ ਵੀ ਐਂ ਕਰਕੇ ਮੇਰਾ ਬੇੜਾ ਤੁਹਾਡੇ ਹੱਥ 'ਚ ਹੈ, ਚਾਹੇ ਰੋੜ ਦਿਓ ਚਾਹੇ ਡੁਬੋ ਦਿਓ, ਮੇਰਾ ਜਹਾਜ਼ ਨਹੀਂ ਤੁਰਿਆ, ਮੈਂ ਜੋਸ਼ੀਆਂ ਤੋਂ ਜੋਤ ਲਵਾਈ ਹੈ, ਬੰਦੇ ਦੀ ਭੇਟਾ ਮੰਗਦਾ ਬੰਦਾ, ਮੈਂ ਦੇਊਂ ਕਿੱਥੋਂ, ਪਰਦੇਸੀ ਬੰਦਾ ਮੈਂ। ਉਹਨੂੰ ਰੂਪ ਨੂੰ ਰਹਿਮ ਆਇਆ, ਉਹਨੇ ਕਤਵਾਲ ਬੁਲਾਇਆ, ਕਤਵਾਲ ਨੂੰ ਕਹਿਣ ਲੱਗਿਆ ਵੀ ਕੋਈ ਜ਼ੁਲਮੀ ਕੈਦੀ ਦੇ ਦੇ ਇਹਦੇ ਹੱਥ 'ਚ ਭਾਈ। ਉਹਨੇ ਦਰੋਗੇ ਨੂੰ ਦੱਸਿਆ, ਉਹਨਾਂ ਨੇ ਜਾ ਕੇ ਜੀ ਉਹ ਜ਼ੁਲਮੀ ਦੇਣਾ ਸੀ, ਨਾਲੇ ਤਾਂ ਉਹਨਾਂ ਦਾ ਖੂਹ ਦੂਰ ਹੋ ਗਿਆ, ਉਹਨਾਂ ਨੇ ਬਸੰਤ ਦੇ ਦਿੱਤਾ ਉਹਦੇ ਹੱਥ। ਬਸੰਤ ਦੇਤਾ, ਲੈ ਕੇ ਜੀ ਉਹ ਕਿਨਾਰੇ ਬੰਦਰਗਾਹ ਤੇ ਵਗ ਗਿਆ। ਦੁਨੀਆ ਨੇ ਕਿਹਾ ਵੀ ਐਂ ਕਰਕੇ ਜਵਾਕ ਵਿਚਾਰਾ ਦੋਸਾ ਇਹ ਕਿਹੜੇ ਉਮਰ ਬਾਅਦ ਦਾ ਐਂ ਕਰਤਾ ਵਾਹ ਕਰਤਾ, ਕੋਈ ਚੰਗੇ ਬਥੇਰੇ ਹੁੰਦੇ ਨੇ, ਕੋਈ ਮੰਦੇ ਹੁੰਦੇ ਨੇ। ਅਖੀਰ ਉੱਥੇ ਜਾ ਕੇ ਕਹਿਣ ਲੱਗਿਆ ਵੀ ਖਾ ਲੈ ਪੀ ਲੈ, ਉਹਨੂੰ ਕਹਿਣ ਲੱਗਿਆ ਤੇ ਤੈਨੂੰ ਕਤਲ ਕਰਨਾ ਹੈ। ਕਹਿੰਦਾ ਕਾਹਦੇ ਵਾਸਤੇ? ਵੀ ਆ ਜਹਾਜ਼ ਵਾਸਤੇ। ਕਹਿੰਦਾ ਤਾਂ ਜਹਾਜ਼ ਚਲਾਉਣਾ ਹੈ ਕਿ ਮੈਨੂੰ ਹੀ ਕਤਲ ਕਰਨਾ ਹੈ? ਪਰਮਾਤਮਾ ਦੀ ਬੰਦਗੀ ਕਰੀ, ਪਰਮਾਤਮਾ ਨੇ ਅੰਦਰੋਂ ਆਵਾਜ਼ ਦਿੱਤੀ, ਕਹਿੰਦਾ ਤੂੰ ਚੀਚੀ ਚੀਰ ਕੇ ਭਾਈ ਤੇ ਛਿੱਟੇ ਪਾ ਦੇ। ਉਹਨੇ ਚੀਚੀ ਚੀਰੀ ਜੀ, ਛਿੱਟੇ ਮਾਰੇ ਜਹਾਜ਼ ਤੇ, ਕਹਿੰਦਾ ਚਾਬੀ ਮਾਰ, ਉਹ ਸਟਾਰਟ ਹੋ ਗਿਆ ਜਹਾਜ਼। ਜਹਾਜ਼ ਜਦੋਂ ਸਟਾਰਟ ਹੋਇਆ, ਗਰਜ ਇਹੀ ਜਿਹੀ ਪਿਆਰੀ ਹੈ ਹਰੇਕ ਨੂੰ। ਉਹਨੇ ਆਖਿਆ ਵੀ ਕਿਤੇ ਫੇਰ ਨਾ ਜਹਾਜ਼ ਖੜ ਜੇ ਕਿਤੇ, ਧਰਮ ਦਾ ਇੱਕ ਪੁੱਤ ਬਣਾ ਕੇ ਜਹਾਜ਼ ਚੜਾ ਲਿਆ, ਖੂਬ ਪੁੱਤਰਾਂ ਵਾਂਗ ਸੇਵਾ ਕਰਿਆ ਕਰੇ, ਐਸ਼ ਉਡਾਉਣ ਲੱਗੇ। ਜਹਾਜ਼ ਕਾਮਦੇਵ ਦਾ ਰਾਜ ਸੀ ਇੱਕ, ਉੱਥੇ ਜਾਣਾ ਸੀ ਇੱਥੋਂ ਭਰ ਕੇ। ਕਾਮਦੇਵ ਦੀ ਲੜਕੀ ਨੇ ਇੱਕ ਵਿਆਹ ਨਹੀਂ ਕਰਾਇਆ ਸੀ, ਇੱਕੀ ਸਾਲ ਦੀ, ਪੱਚੀ ਸਾਲ ਦੀ ਹੋ ਗਈ ਖਬਰ ਵੀ ਮੈਂ ਸ਼ਾਦੀ ਦੇਖ ਕੇ ਕਰਾਊਂ ਆਪਦੇ, ਉਹਦੀ ਮਨਸਾ ਇਹ ਸੀ। ਹੁਣ ਰੰਗ ਰੂਪ ਕਾਮਦੇਵ ਦੀ ਲੜਕੀ ਦਾ ਇੰਨਾ ਚੰਦਰਮਾ ਦੇ ਸਮਾਨ। ਉਹਨੇ ਜੀ ਕਾਮਦੇਵ ਦੇ ਰਾਜ ਚ ਬਰਮਾ ਦੇਸ਼ ਚੋਂ ਜਾ ਕੇ ਬਰਮਾ ਦੇਸ਼ ਚ ਲਾਤਾ, ਲਾ ਕੇ ਜੀ ਕੁਛ ਸਮਾਨ ਖਰੀਦਦਾ ਹੈ, ਕੁਛ ਵੇਚਦਾ ਹੈ। ਉੱਥੇ ਉਹ ਜਿਹੜਾ ਬਾਦਸ਼ਾਹ ਦਾ ਬਾਗ ਸੀ ਤੰਬੂ ਕਿਤੇ ਉੱਥੇ ਲਾਤਾ। ਉੱਥੇ ਹੁਣ ਬਸੰਤ ਉੱਥੇ ਰਹਿੰਦਾ ਸੀ। ਉਹ ਕਾਮਦੇਵ ਦੀ ਲੜਕੀ ਨੇ ਇੱਕ ਦਿਨ ਵਾਂਢੀ ਤੋਰੀ ਵੀ ਫੁੱਲ ਲਿਆ ਤੋੜ ਕੇ ਉਹ ਬਾਗ ਚੋਂ। ਫੁੱਲ ਲੈਣ ਗਈ ਤਾਂ ਮਸਤ ਹੋ ਗਈ ਵੀ ਫੁੱਲ ਨਾ ਟੁੱਟੇ। ਜਾ ਕੇ ਕਾਮਦੇਵ ਦੀ ਲੜਕੀ ਨੂੰ ਕਹਿਣ ਲੱਗੀ, ਕਹਿੰਦੀ ਬੀਬੀ ਜੀ ਚਾਹੇ ਮਾਰ ਚਾਹੇ ਕੁੱਟ, ਤੂੰ ਆਪਦੇ ਰੂਪ ਦਾ ਮਾਨ ਕਰਦੀ ਐ, ਤੇਰੇ ਨਾਲੋਂ ਦਸ ਹਿੱਸੇ ਸੋਹਣਾ ਇੱਕ ਪਰਦੇਸੀ ਆਇਆ ਆਪਣੇ ਬਾਗ 'ਚ, ਦਸ ਹਿੱਸੇ ਤੇਰੇ ਨਾਲੋਂ ਸੋਹਣਾ ਰੂਪ ਆ ਤੇ।
ਉਹ ਜੀ ਬੁਰਕਾ ਪਹਿਨ ਕੇ ਗਈ ਉਹਦੇ ਨਾਲ। ਉਹਨੇ ਮਾਂ ਪਿਓ ਦੀ ਸ਼ਰਮ ਦੇ ਮਾਰੇ ਨੇ ਉਹਨੇ ਪਤੀ ਮੰਨ ਲਿਆ, ਉਹ ਭਰਥਾ ਮੰਨ ਕੇ ਆ ਗਈ। ਮਾਂ ਨੂੰ ਕਹਿਣ ਲੱਗੀ ਵੀ ਮੈਨੂੰ ਬੀਬੀ ਐਂ ਕਰਕੇ ਮੈਂ ਆਪਦਾ ਪਤੀ ਦੇਖ ਲਿਆ। ਕਹਿੰਦੀ ਪਰਦੇਸੀਆਂ ਨਾਲ ਪਿਆਰ ਪਾ ਕੇ ਸੱਸੀ ਪੁੰਨੂ ਵਰਗਿਆਂ ਦਾ ਕੀ ਹਾਲ ਹੋਇਆ, ਬੁੱਢੜੇ ਤੂੰ ਤਾਂ ਕਮਲੀ ਐ ਤੂੰ ਤਾਂ। ਉਹਨੇ ਫਿਰ ਇਹਨਾਂ ਦੇ ਛੰਦ ਆਉਂਦੇ ਨੇ ਵੀ ਬਸੰਤ ਦੇ ਚਿੱਠੇ 'ਚ, ਕਹਿੰਦੇ ਬੇਬੇ ਰਾਮ ਸੀਤਾ ਨੇ ਮਤਲਬ ਦੇਖ ਕੇ ਲੈਤਾ, ਕ੍ਰਿਸ਼ਨ ਦੇਖ ਕੇ ਲੈਤਾ, ਤੁਹਾਨੂੰ ਦੋਸ਼ ਨਹੀਂ ਕੋਈ, ਮੈਂ ਦੇਖ ਕੇ ਪਤੀ ਲੈਣੀ ਆ। ਪਰ ਮਾਵਾਂ ਧੀਆਂ ਦਾ ਪਰਦਾ ਇੱਕ ਹੁੰਦਾ। ਜਦੋਂ ਰੋਈ ਪਿੱਟੀ ਜੀ ਉਹ ਰਾਜੇ ਕੋਲੇ, ਕਹਿੰਦੀ ਚੰਗਾ ਮੈਂ ਕਿ ਅਰਜ਼ ਕਰ ਲੈਂਦੀ ਹਾਂ। ਰਾਜੇ ਕੋਲੇ ਅਰਜ਼ ਕਰੀ, ਕਹਿੰਦੀ ਬੁੱਧੀਮਾਨ ਹੈ ਤੂੰ, ਰੂੜੀ ਦਾ ਕੂੜਾ ਰੂੜੀ ਤੇ ਸਿੱਟਣਾ ਹੈ, ਆਪਣੀ ਇੱਜ਼ਤ ਰੱਖ ਲਈ, ਜੇ ਊਈਂ ਤੁਰਦੀ ਹੁੰਦੀ ਫਿਰ ਵੀ ਵੱਟੀ ਮੇਸਤੀ ਆਪਣੀ, ਪਰ ਉਹਦੀ ਇੱਛਾ ਹੈ ਕਿ ਇੱਥੇ ਪਰਦੇਸੀ ਆਇਆ ਕੋਈ, ਪਰਦੇਸੀ ਦੇ ਨਾਲ ਮੁੰਡਾ ਹੈ, ਉਹਨਾਂ ਦਾ ਕਾਜ ਰਚਾ ਦੇ, ਆਪਣੀ ਲਟਕੀ ਖੁਸ਼ੀ ਬਸੂ, ਹੋਰ ਵਿਆਹ ਨਹੀਂ ਕਰਾਉਂਦੀ, ਜੇ ਕਿਤੇ ਐਂ ਬਾਗੀ ਆਪਣੀ ਵੱਟੀ ਮੇਸ ਹੋਊ। ਉਹ ਰਾਜੇ ਨੇ ਕਿਤੇ ਕਹਿ ਤਾ, ਕਹਿੰਦਾ ਕੋਈ ਨਾ, ਰਾਤ ਦੀ ਰਾਤ ਫਿਕਰ ਹੈ ਤੈਨੂੰ, ਤੜਕੇ ਤੇਰਾ ਫਿਕਰ ਦੂਰ ਕਰ ਦਿਆਂਗੇ ਜੇ ਉਹਨਾਂ ਦੀ ਬੰਸ ਛਤਰੀ ਹੋਈ। ਤੜਕੇ ਕਚਹਿਰੀ ਲਾਈ, ਕਚਹਿਰੀ ਲਾਈ ਜੀ, ਉਹ ਸ਼ਾਹੂਕਾਰ ਨੂੰ ਬੁਲਾਇਆ ਵੀ ਨਾਲ ਆਪਦੇ ਮੁੰਡੇ ਨੂੰ ਲਿਆ। ਜਦੋਂ ਮੁੰਡਾ ਦੇਖਿਆ ਜੀ, ਉਹਨੂੰ ਮਤਲਬ ਪਿਆਰ ਹਲਕਾਰ ਕਰਿਆ, ਰਾਜੇ ਨੇ ਫੜ ਕੇ ਕੋਲੇ ਬਹਾ ਲਿਆ ਕੁਰਸੀ ਤੇ। ਕੀ ਨਾਮ ਹੈ ਬੇਟਾ ਤੇਰਾ? ਕਹਿੰਦਾ ਜੀ ਮੇਰਾ ਨਾਮ ਬਸੰਤ ਹੈ। ਕੀ ਜਾਤ ਹੈ? ਕਹਿੰਦਾ ਛਤਰੀ ਹਾਂ।